ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First Choice ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅਗਰ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਹੁਤ ਸੋਹਣੇ ਸੋਹਣੇ ਸੂਟ ਆਪਾਂ ਬਹੁਤ ਹੀ ਘੱਟ ਰੇਟ ਦੇ ਵਿੱਚ ਲੈ ਕੇ ਆਉਂਦੇ ਹਾਂ। ਤੇ ਆਪਣਾ ਨੰਬਰ ਹੈ ਜਿਹੜਾ ਉਹ ਸਕਰੀਨ ਤੇ ਤੁਹਾਨੂੰ ਸ਼ੋਅ ਹੋ ਜਾਊਗਾ, ਡੇਟ ਵੀ ਸ਼ੋਅ ਹੁੰਦੀ ਹੈ। ਕਈ ਭੈਣਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਸਕਰੀਨਸ਼ਾਟ ਲੈਣ ਦਾ, ਤੇ ਕਾਲ ਆਉਂਦੀ ਹੈ ਕਿ ਤੁਹਾਡੀ ਵੀਡੀਓ ਚੱਲ ਰਹੀ ਹੈ, ਤੇ ਮੈਂ ਪੁੱਛਦੀ ਰਹਿੰਦੀ ਹਾਂ ਕਿ ਤੁਸੀਂ ਨੰਬਰ ਦੱਸ ਦਿਓ ਸੂਟ ਦਾ ਕਿੰਨਾ ਹੈ ਤੇ ਡੇਟ ਦੱਸ ਦਿਓ, ਤੇ ਉਹ ਕਹਿ ਦਿੰਦੇ ਡੇਟ ਹੈ ਨਹੀਂ। ਡੇਟ ਆਪਣੀ ਲੈਫਟ ਸਾਈਡ ਤੇ ਉੱਪਰ ਹੁੰਦੀ ਹੈ ਕਾਰਨਰ ਤੇ ਖੱਬੇ ਪਾਸੇ, ਤੇ ਜਿਹੜੀ ਆਪਣਾ ਨੰਬਰ ਹੁੰਦਾ ਮੋਬਾਈਲ ਨੰਬਰ, ਉਹ ਆਪਣਾ ਰਾਈਟ ਸਾਈਡ ਤੇ ਯਾਨੀ ਸੱਜੇ ਪਾਸੇ ਬਿਲਕੁਲ ਉੱਪਰ ਕਾਰਨਰ ਤੇ ਹੁੰਦਾ, ਠੀਕ ਹੈ ਜੀ। ਸੋ ਨੰਬਰ ਪਾਏ ਹੋਏ ਹੁੰਦੇ ਨੇ ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਮੈਨੂੰ ਡੇਟ ਦੱਸ ਕੇ ਨੰਬਰ ਦੱਸ ਦਿਆ ਕਰੋ ਜੇ ਤੁਹਾਨੂੰ ਸਕਰੀਨਸ਼ਾਟ ਨਹੀਂ ਭੇਜਣਾ ਆਉਂਦਾ ਤਾਂ। ਤੇ ਬਾਕੀ ਆਪਣਾ ਐਡਰੈਸ ਹੈ ਜਿਹੜਾ ਉਹ ਤੁਸੀਂ ਨੋਟ ਕਰ ਸਕਦੇ ਹੋ। ਆਪਾਂ Faridkot ਤੋਂ ਬਿਲੋਂਗ ਕਰਦੇ ਹਾਂ ਤੇ ਗੁਰਦੁਆਰਾ ਗੋਦੜੀ ਸਾਹਿਬ ਦੇ ਬਿਲਕੁਲ ਕੋਲ ਆਪਣਾ ਕੋਟਕਪੂਰਾ ਰੋਡ ਦੇ ਉੱਪਰ ਸ਼ਾਪ ਹੈਗੀ ਹੈ। ਜਦੋਂ ਵੀ ਸ਼ਾਪ ਤੇ ਆਉਣਾ ਤੁਸੀਂ ਇੱਕ ਫੋਨ ਕਾਲ ਪਲੀਜ਼ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਤੇ ਬਾਕੀ ਆਪਾਂ ਸੂਟ ਆ ਜਿਹੜੇ ਉਹ ਆਨਲਾਈਨ ਭੇਜਦੇ ਆ, ਇੰਡੀਆ ਪੋਸਟ ਦੇ ਥਰੂ ਭੇਜਦੇ ਆ, ਤੇ ਸੂਟ ਆ ਜਿਹੜਾ ਉਹ ਤੁਹਾਡੇ ਘਰ ਤੱਕ ਆਊਗਾ। ਤੁਸੀਂ ਬੇਫਿਕਰ ਹੋ ਕੇ ਸੂਟ ਆ ਜਿਹੜੇ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਬਹੁਤ ਹੀ ਖੂਬਸੂਰਤ ਬਰਬਰੀ ਦਾ ਸੂਟ ਦਿਖਾਉਣ ਲੱਗੇ ਹਾਂ। ਬਹੁਤ ਜ਼ਿਆਦਾ ਸੂਟ ਨਹੀਂ ਦਿਖਾਉਂਗੀ, ਪਰ ਜਿਹੜੇ ਦਿਖਾਉਂਗੀ ਬਹੁਤ ਖੂਬਸੂਰਤ ਦਿਖਾਉਂਗੀ। ਆ ਲਓ ਜੀ, ਪਹਿਲਾ ਸੂਟ ਦੇਖੋ ਤੁਸੀਂ, ਬਹੁਤ ਸੋਹਣਾ ਸੂਟ ਹੈ, ਬਰਬਰੀ ਦੇ ਵਿੱਚ ਹੈਗਾ ਇਹ, ਸਿਮਰ ਬ੍ਰਾਂਡ ਦੀ ਬਰਬਰੀ ਹੈ, ਬ੍ਰਾਂਡਡ ਬਰਬਰੀ ਹੈਗੀ ਹੈ ਜੀ, ਬਹੁਤ ਖੂਬਸੂਰਤ ਹੈ। ਕਲਰ ਦੇਖ ਲਓ, ਪਰਪਲ ਕਲਰ ਦੇ ਵਿੱਚ ਹੈਗਾ, ਠੀਕ ਹੈ। ਔਰ ਤੁਸੀਂ ਬਰਬਰੀ ਦੇਖੋ, ਮੈਂ ਤੁਹਾਨੂੰ ਨੀਚੇ ਹੱਥ ਕਰਕੇ ਦਿਖਾਉਣੀ ਹੈ, ਇਹ ਨਹੀਂ ਹੈ ਕਿ ਮੋਟਾ ਮੋਟਾ ਜਿਹਾ ਚੈੱਕ ਹੈ, ਬਹੁਤ ਖੂਬਸੂਰਤ ਬਰਬਰੀ ਆਊਗੀ ਤੁਹਾਡੇ ਕੋਲ। ਤੇ ਨਾਲ ਮਿਲੂਗੀ ਜੀ ਇਹ ਮਸਲੀਨ ਦੀ ਸਲਵਾਰ, ਪਰ ਸਲਵਾਰ ਤੁਹਾਨੂੰ ਹੈ ਮਸਲੀਨ ਦੀ, ਪਰ ਦੇਖੋ ਤੁਸੀਂ ਲੁੱਕ ਤੁਹਾਨੂੰ ਕਰੇਪ ਦੀ ਆ ਰਹੀ ਹੋਣੀ ਹੈ, ਇੰਨੀ ਸ਼ਾਈਨ ਹੈ ਜਿਵੇਂ ਕਰੇਪ ਦੀ ਸਲਵਾਰ ਹੋਵੇ ਪੂਰਾ। ਮਤਲਬ ਜਿਹੜੀ ਚੀਜ਼ ਸਟੈਂਡਰਡ ਦੀ ਹੁੰਦੀ ਹੈ ਉਹ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦੇਖੀ ਜਾਂਦੀ ਹੈ। ਤੇ ਢਾਈ ਢਾਈ ਮੀਟਰ ਦੇ ਰਹਿਣਗੇ ਸਲਵਾਰ ਤੇ ਸ਼ਰਟ, ਤੇ ਦੁਪੱਟਾ ਰਹੂਗਾ ਦੋ ਚਾਲੀ, ਬਰਬਰੀ ਦਾ ਦੁਪੱਟਾ ਰਹੂਗਾ। ਆ ਲਓ ਜੀ, ਬਹੁਤ ਜ਼ਿਆਦਾ ਸੌਫਟ ਦੁਪੱਟਾ ਆਉਣ ਵਾਲਾ ਤੁਹਾਡੇ ਕੋਲ, ਜਾਮਣੀ ਕਲਰ ਦੇ ਵਿੱਚ। ਪੱਲੇ ਦੇਖ ਲਓ ਤੁਸੀਂ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਵਾਲਾ ਪ੍ਰਿੰਟਿੰਗ ਆਊਗੀ, ਬਿਖਰਮੀ ਜਿਹੀ ਪ੍ਰਿੰਟਿੰਗ ਹੈ, ਬੜੇ ਹੀ ਪਿਆਰਾ ਲੱਗਦਾ, ਪਰਪਲ ਕਲਰ ਦੇ ਵਿੱਚ ਹੈਗਾ। ਬਹੁਤ ਸੋਹਣਾ ਸੂਟ ਹੈ ਜੀ, ਸਿਰਾ ਸੂਟ ਹੈ। ਔਰ ਦੁਪੱਟਾ ਇੰਨਾ ਸੌਫਟ ਹੈ, ਬਿਲਕੁਲ ਇਹ ਨਹੀਂ ਹੈਗਾ ਕਿ ਫੁੱਲਿਆ ਫੁੱਲਿਆ ਜਿਹਾ ਰਹੂਗਾ ਔਰ ਤੁਹਾਡੇ ਤੋਂ ਸਾਂਭਿਆ ਨਹੀਂ ਜਾਣਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਹੈ। ਬੜੇ ਆਰਾਮ ਦੇ ਨਾਲ ਤੁਸੀਂ ਇਹਨੂੰ ਲੈ ਸਕਦੇ ਹੋ। ਮੈਂ ਤੁਹਾਨੂੰ ਥੋੜਾ ਜਿਹਾ ਸਿਰ ਤੇ ਵੀ ਲੈ ਕੇ ਦਿਖਾ ਦਿੰਦੀ ਹਾਂ, ਤੇ ਸਿਰ ਤੇ ਐਨ ਵਧੀਆ ਤਰੀਕੇ ਨਾਲ ਰਹਿ ਜਾਂਦਾ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੁਪੱਟਾ ਜਿਹੜਾ ਉਹ ਕੈਰੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਪ੍ਰਾਈਸ ਰਹੂਗੀ ਜੀ ਇਹਦੀ ਤੇਈ ਸੌ ਪੰਜਾਹ ਰੁਪਏ, ਦੋ ਤਿੰਨ ਪੰਜ ਜ਼ੀਰੋ, ਤੇਈ ਸੌ ਪੰਜਾਹ ਦੇ ਵਿੱਚ ਬਹੁਤ ਖੂਬਸੂਰਤ ਬਰਬਰੀ, ਸਿਮਰ ਬ੍ਰਾਂਡ ਦੀ ਬਰਬਰੀ ਤੁਹਾਡੇ ਘਰ ਆਊਗੀ। ਬੇਫਿਕਰ ਹੋ ਕੇ ਸੂਟ ਬਾਈ ਕਰਨਾ। ਲਓ ਜੀ, ਅਗਲਾ ਹੈਗਾ ਬਲੈਕ ਕਲਰ ਦੇ ਵਿੱਚ। ਕਲਰ ਇਹ ਵੀ ਬਹੁਤ ਸੋਹਣਾ। ਮੈਂ ਤੁਹਾਨੂੰ ਓਨੇ ਕੁ ਕਲਰ ਦਿਖਾਉਣੀ ਹੁੰਦੀ ਹੈ ਜਿਹੜੇ ਮੈਨੂੰ ਬਹੁਤ ਅਟਰੈਕਟਿਵ ਲੱਗਦੇ ਨੇ। ਆ ਲਓ, ਲਓ ਜੀ, ਬਲੈਕ ਬੇਸ ਹੈਗਾ, ਉਹ ਤੇ ਫਲਾਵਰਿੰਗ ਦੇਖੋ ਕਿੰਨੀ ਸੋਹਣੀ ਹੋਈ ਹੋਈ ਹੈ। ਬਹੁਤ ਪਿਆਰਾ ਸੂਟ ਹੈ, ਕਿਉਂਕਿ ਅੱਜ ਕੱਲ ਡਾਰਕ ਕਲਰ ਹੈ ਜਿਹੜੇ ਹੁਣ ਜ਼ਿਆਦਾ ਪਸੰਦ ਕੀਤੇ ਜਾਣਗੇ, ਜਿਵੇਂ ਜਿਵੇਂ ਮੌਸਮ ਹੈ ਜਿਹੜਾ ਉਹ ਚੇਂਜ ਹੋਊਗਾ। ਬਹੁਤ ਸੌਫਟ ਬਰਬਰੀ ਆਊਗੀ, ਬਹੁਤ ਸੌਫਟ। ਤੇ ਇਹ ਹੈਗਾ ਜੀ ਇਹਦਾ ਸਲਵਾਰ ਦਾ ਪੀਸ, ਔਰ ਲਾਈਨਿੰਗ ਲੱਗੂਗੀ ਸ਼ਰਟ ਤੇ ਵੀ ਔਰ ਸਲਵਾਰ ਤੇ ਵੀ, ਔਰ ਮਸਲੀਨ ਤੁਹਾਨੂੰ ਇਸ ਤਰ੍ਹਾਂ ਲੱਗੂਗੀ ਜਿੱਦਾਂ ਕਰੇਪ ਹੋਵੇ। ਦੇਖੋ ਤੁਸੀਂ ਕਿੰਨਾ ਸੋਹਣਾ ਸੂਟ ਹੈ, ਬਿਲਕੁਲ ਕਰੇਪ ਦੀ ਲੁੱਕ ਦੇ ਰਿਹਾ ਜੀ ਸੂਟ। ਤੇ ਅੱਗੇ ਹੈ ਇਹ ਦੁਪੱਟਾ। ਦੁਪੱਟਾ ਸੇਮ ਹੋਊਗਾ ਜਿਹੜਾ ਤੁਹਾਨੂੰ ਮੈਂ ਪਹਿਲਾਂ ਦਿਖਾਇਆ, ਉਹ ਪਰਪਲ ਕਲਰ ਦੇ ਵਿੱਚ ਸੀਗਾ ਔਰ ਇਹ ਹੈਗਾ ਬਲੈਕ ਕਲਰ ਦੇ ਵਿੱਚ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਿਓ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਮੈਂ ਤੁਹਾਨੂੰ ਇਦਾਂ ਲੰਬਾ ਦਿਖਾ ਦਿੰਦੀ ਹਾਂ। ਲਓ, ਬਹੁਤ ਸੋਹਣਾ ਦੁਪੱਟਾ ਲੱਗੂਗਾ। ਤੇਈ ਸੌ ਪੰਜਾਹ ਦੇ ਵਿੱਚ ਸੂਟ ਆ ਜਾਊਗਾ ਬਰਬਰੀ ਦਾ ਤੁਹਾਡੇ ਕੋਲ, ਔਰ ਬਹੁਤ ਹੀ ਖੂਬਸੂਰਤ ਸੂਟ ਆਊਗਾ। ਤੇ ਇੱਕ ਇਹ ਕਿਸੇ ਭੈਣ ਦਾ ਆਰਡਰ ਦਾ ਸੂਟ ਹੈ। ਆਪਣੇ ਕੋਲੇ ਇੱਕ ਸ਼ਰਟ ਪੀਸ ਬਚਿਆ ਹੋਇਆ, ਅਗਰ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਵੀ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਹ ਹੈਗਾ ਗਲਾਸ ਸਿਲਕ ਦੇ ਵਿੱਚ ਸ਼ਰਟ ਰਹੂਗੀ। ਲਓ ਜੀ, ਬਹੁਤ ਸੋਹਣਾ ਲੱਗੂਗਾ ਸੂਟ ਇਹ। ਇਹ ਹੈਗੀ ਗਲਾਸ ਸਿਲਕ ਤੇ ਇਹਦੇ ਨਾਲ ਆਪਾਂ ਇਹ ਸਲਵਾਰ ਉਹ ਉਹਨਾਂ ਦੀ ਅਕੋਰਡਿੰਗਲੀ ਆਪਾਂ ਕਰਵਾ ਕੇ ਦਿੱਤੀ ਹੈ ਰੈਡੀ। ਵੈਸੇ ਆਪਾਂ ਕਰੀਮ ਸਲਵਾਰ ਪਲੇਨ ਵੀ ਲਾ ਸਕਦੇ ਹਾਂ ਇਹਦੇ ਨਾਲ, ਫਿਰ ਤੁਹਾਨੂੰ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਸੂਟ ਪਊਗਾ ਜੀ। ਜੇ ਤੁਸੀਂ ਉਦਾਂ ਹੀ ਪਲੇਨ ਸਲਵਾਰ ਲਾ ਲੈਂਦੇ ਹੋ ਇਹਦੇ ਨਾਲ ਕਰੇਪ ਦੀ, ਤਾਂ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਸੂਟ ਪਊਗਾ। ਹੁਣ ਉਹਨਾਂ ਨੇ ਕਰਾਇਆ ਹੈਗਾ ਜੀ ਟਾਈ ਐਂਡ ਡਾਈ, ਠੀਕ ਹੈ, ਸੋ ਇਹਦੇ ਕਰਕੇ ਇਹਦਾ ਰੇਟ ਹੈ ਥੋੜਾ ਜਿਹਾ ਅਪ ਹੋ ਜਾਂਦਾ। ਜੇ ਤੁਸੀਂ ਟਾਈ ਐਂਡ ਡਾਈ ਕਰਾਉਣਾ ਚਾਹੁੰਦੇ ਹੋ ਤਾਂ ਚਾਰ ਸੌ ਇਹਦੇ ਵਿੱਚ ਹੋਰ ਐਡ ਕਰ ਲਿਓ ਸਲਵਾਰ ਦੇ ਵਿੱਚ, ਠੀਕ ਹੈ ਜੀ। ਤੇ ਫਿਰ ਇਹ ਤੁਹਾਨੂੰ ਮਿਲੂਗਾ ਬਾਈ ਸੌ ਪਚਾਨਵੇਂ ਦੇ ਵਿੱਚ ਸੂਟ ਬਿਨਾਂ ਦੁਪੱਟੇ ਤੋਂ। ਹੁਣ ਭੈਣ ਨੇ ਔਰਗੈਂਜ਼ਾ ਦਾ, ਸੈਮੀ ਔਰਗੈਂਜ਼ਾ ਦਾ ਦੁਪੱਟਾ ਵੀ ਡਾਈ ਕਰਾਇਆ। ਆ ਲਓ ਲਓ ਜੀ, ਪੱਲਿਆਂ ਤੇ ਟਾਈ ਐਂਡ ਡਾਈ ਹੈ ਔਰ ਸੈਂਟਰ ਦੇ ਵਿੱਚੋਂ ਇਹ ਪਲੇਨ ਰੱਖਿਆ ਹੋਇਆ। ਢਾਈ ਮੀਟਰ ਦਾ ਪੂਰਾ ਦੁਪੱਟਾ ਆਊਗਾ। ਆ ਲਓ, ਠੀਕ ਹੈ, ਬਹੁਤ ਖੂਬਸੂਰਤ ਸੂਟ ਹੈ, ਬਹੁਤ ਜ਼ਿਆਦਾ ਸੋਹਣਾ। ਤੁਸੀਂ ਦੁਪੱਟਾ ਚੇਂਜ ਕਰ ਸਕਦੇ ਹੋ, ਜਿਹੜਾ ਦੁਪੱਟਾ ਲਾਉਂਗੇ ਉਹਦੇ ਅਕੋਰਡਿੰਗਲੀ ਫਿਰ ਇਹਦੀ ਪ੍ਰਾਈਸ ਹੈ ਜਿਹੜੀ ਉਹ ਉੱਪਰ ਨੀਚੇ ਹੋ ਜਾਂਦੀ ਹੈ। ਬਿਨਾਂ ਦੁਪੱਟੇ ਤੋਂ ਟਾਈ ਐਂਡ ਡਾਈ ਸਲਵਾਰ ਕਰਾ ਕੇ ਤੁਹਾਨੂੰ ਤੇਈ ਸੌ ਦਾ ਯਾਨੀ ਬਾਈ ਸੌ ਪਚਾਨਵੇਂ ਦਾ ਸੂਟ ਪਊਗਾ। ਅਗਰ ਤੁਸੀਂ ਟਾਈ ਐਂਡ ਡਾਈ ਨਹੀਂ ਕਰਵਾਉਣੀ, ਬਿਲਕੁਲ ਪਲੇਨ ਆਫ ਵਾਈਟ ਸਲਵਾਰ ਰੱਖਣੀ ਚਾਹੁੰਦੇ ਹੋ, ਕਿਸੇ ਵੀ ਕਲਰ ਦੀ ਸਲਵਾਰ ਰੱਖਣੀ ਚਾਹੁੰਦੇ ਹੋ, ਤਾਂ ਤੁਹਾਨੂੰ ਇਹ ਸੂਟ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਮਿਲ ਜੂਗਾ, ਠੀਕ ਹੈ ਜੀ। ਕਰ ਲਈ। ਲਓ ਜੀ, ਇੱਕ ਸੂਟ ਆਪਾਂ ਤੁਹਾਨੂੰ ਗਲਾਸ ਸਿਲਕ ਦੇ ਵਿੱਚ ਇਹ ਵਾਲਾ ਦਿਖਾ ਰਹੇ ਹਾਂ। ਇਹਦੇ 'ਚ ਆਪਣੇ ਕੋਲੇ ਦੋ ਸ਼ਰਟਾਂ ਨੇ। ਇੱਕ ਸ਼ਰਟ ਤੁਹਾਨੂੰ ਇਹ ਮਿਲ ਜੂਗੀ, ਇਹ ਸਲਵਾਰ ਦੇ ਨਾਲ ਮਿਲ ਜੂਗੀ, ਠੀਕ ਹੈ ਜੀ। ਇਹ ਸਲਵਾਰ ਹੈ ਜਿਹੜੀ, ਇਹ ਸਿਲਕ ਦੀ ਨਹੀਂ ਹੈਗੀ, ਥੋੜਾ ਜਿਹਾ ਮਸਲੀਨ ਟਾਈਪ ਹੈ, ਬਿਨਾਂ ਲਾਈਨਿੰਗ ਤੋਂ ਵੀ ਬਣ ਜੂਗੀ। ਸ਼ਾਈਨ ਕਰਦੀ ਹੈ ਸਲਵਾਰ ਇਹ ਵੀ, ਕਾਫੀ ਅੱਛੀ ਹੈ ਸਲਵਾਰ ਇਹ ਵੀ, ਠੀਕ ਹੈ। ਤੇ ਇਹ ਹੈਗਾ ਗਲਾਸ ਸਿਲਕ ਦੇ ਵਿੱਚ ਸ਼ਰਟ, ਇਹ ਪੰਦਰਾਂ ਸੌ ਪੰਜਾਹ ਦੇ ਵਿੱਚ ਮਿਲ ਜੂਗਾ ਜੀ ਸੂਟ ਤੁਹਾਨੂੰ, ਫ੍ਰੀ ਸ਼ਿਪਿੰਗ ਨਾਲ ਆਊਗਾ। ਤੇ ਜੇ ਤੁਸੀਂ ਸਿੰਗਲ ਸ਼ਰਟ ਲੈਣੀ ਚਾਹੁੰਦੇ ਹੋ ਤਾਂ ਸ਼ਰਟ ਕੱਲੀ ਹੈ ਜਿਹੜੀ ਤੁਹਾਨੂੰ ਉਹ ਸਾਢੇ ਗਿਆਰਾਂ ਸੌ ਦੇ ਵਿੱਚ ਮਿਲੂਗੀ, ਠੀਕ ਹੈ ਜੀ।
ਲਓ ਲਓ ਜੀ, ਆਹ ਜਿਹੜਾ ਸੂਟ ਹੈਗਾ ਆਪਾਂ ਦੁਬਾਰਾ ਦੁਬਾਰਾ ਤੋਂ ਫੇਰ ਮੰਗਾ ਰਹੇ ਹਾਂ, ਕਿਉਂਕਿ ਡਿਮਾਂਡ 'ਚ ਬਹੁਤ ਜ਼ਿਆਦਾ ਰਿਹਾ ਇਹ ਸੂਟ, ਬਹੁਤ ਜ਼ਿਆਦਾ ਡਿਮਾਂਡ 'ਚ ਰਿਹਾ ਜੀ ਇਹ। ਤੁਸੀਂ ਆਲ ਓਵਰ ਸੂਟ ਇਸ ਤਰ੍ਹਾਂ ਵੀ ਲੈ ਸਕਦੇ ਹੋ, ਤਾਂ ਵੀ ਤੁਹਾਨੂੰ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਮਿਲੂਗਾ। ਬਹੁਤ ਸੋਹਣਾ ਲੱਗਣ ਵਾਲਾ ਇਹ। ਤੁਸੀਂ ਇਹਦੇ ਨਾਲ ਕੋਈ ਵੀ ਦੁਪੱਟਾ ਜਿਹੜਾ ਉਹ ਟਾਈ ਐਂਡ ਡਾਈ ਕਰਵਾ ਸਕਦੇ ਹੋ। ਟਾਈ ਐਂਡ ਡਾਈ ਦੁਪੱਟੇ ਜਿਹੜੇ ਫਿਰ ਬਹੁਤ ਪਿਆਰੇ ਲੱਗਦੇ ਨੇ। ਕਰੀਮ ਬੇਸ ਦੇ ਉੱਪਰ ਕੋਈ ਵੀ tie and dye maroon shade ਦੀ, ਆਹ ਸ਼ੇਡ ਦੀ ਪਵਾ ਸਕਦੇ ਹੋ, ਦੋ ਕਲਰ ਹੋਰ ਐਡ ਕਰਾ ਸਕਦੇ ਹੋ। ਆਲ ਓਵਰ ਸੂਟ ਵੀ ਬਹੁਤ ਸੋਹਣਾ ਲੱਗਣ ਵਾਲਾ, ਜਦੋਂ ਸਟਿਚਿੰਗ ਹੋਊਗੀ, ਲੇਸਾਂ ਵਗੈਰਾ ਲੱਗ ਕੇ ਬਹੁਤ ਸੋਹਣਾ ਲੱਗਣਾ। ਅਠਾਰਾਂ ਸੌ ਪਚਾਨਵੇਂ ਦੇ ਵਿੱਚ ਆ ਜਾਊਗਾ। ਅਗਰ ਤੁਸੀਂ ਉੱਦਾਂ ਨਹੀਂ ਲੈਣਾ ਚਾਹੁੰਦੇ ਤੇ ਆਫ ਵਾਈਟ ਸਲਵਾਰ ਦੇ ਨਾਲ ਵੀ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹ ਵਾਲਾ ਸੂਟ ਆ ਜਿਹੜਾ, ਇਹ ਵੀ ਤੁਸੀਂ ਆਫ ਵਾਈਟ ਸਲਵਾਰ ਨਾਲ ਲੈ ਸਕਦੇ ਹੋ। ਲਓ ਜੀ, ਆਹ ਸਲਵਾਰ ਦੇ ਨਾਲ ਵੀ ਆਹ ਜਿਹੜਾ ਸੂਟ ਆ ਤੁਸੀਂ ਇਹ ਲੈ ਸਕਦੇ ਹੋ। ਇਹ ਇਸ ਸਲਵਾਰ ਦੇ ਨਾਲ ਵੀ ਤੁਹਾਨੂੰ ਇਹ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਮਿਲੂਗਾ। ਕਾਫੀ ਜ਼ਿਆਦਾ ਸੋਹਣਾ ਲੱਗੂਗਾ ਇਸ ਸਲਵਾਰ ਦੇ ਨਾਲ ਵੀ। ਔਰ ਇੱਕ ਬਲੂ ਸਲਵਾਰ ਨਹੀਂ ਦਿੱਤੀ ਸੀ ਆਪਾਂ ਨੇ, ਲਓ ਜੀ, ਅਗਰ ਤੁਸੀਂ ਇਹਦੇ ਨਾਲ ਕੋਈ ਗ੍ਰੇ ਸਲਵਾਰ ਲਵਾਉਣਾ ਚਾਹੁੰਦੇ ਹੋ, ਗ੍ਰੇ ਵੀ ਲੱਗ ਜੂਗੀ। ਟਾਈ ਐਂਡ ਡਾਈ ਕਰਾਉਣਾ ਚਾਹੁੰਦੇ ਹੋ ਕਰੀਮ ਸਲਵਾਰ ਨੂੰ, ਉਹ ਵੀ ਹੋ ਜੂਗਾ। ਸੂਟ ਬਹੁਤ ਸੋਹਣਾ ਬਣੂਗਾ, ਠੀਕ ਹੈ ਜੀ। ਅਠਾਰਾਂ ਸੌ ਪਚਾਨਵੇਂ ਦੇ ਵਿੱਚ ਬਣ ਜੂਗਾ। ਲਓ ਜੀ, ਇਹ ਆਪਾਂ ਤੁਹਾਨੂੰ ਸੂਟ ਦਿਖਾਉਣੇ ਸੀਗੇ, ਸਿਰਫ ਤਿੰਨ ਸੂਟ ਦਿਖਾਏ ਨੇ, ਕਨਫਿਊਜ਼ਨ ਨਹੀਂ ਹੁੰਦੀ ਤੇ ਬੜਾ ਸਿਰਾ ਸੂਟ ਨੇ ਜੀ, ਠੀਕ ਹੈ। ਤੇ ਫਿਰ ਮਿਲਾਂਗੇ ਆਪਾਂ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।